ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੋਡੇ ਪਿੰਡ ਦੇ ਵਿੱਚ। ਰੋਡੇ ਪਿੰਡ ਦੇ ਵਿੱਚ ਆ ਤੇ ਰੋਡੇ ਪਿੰਡ ਤੋਂ ਜਿਹੜੀ ਕਾਲਜ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਬਾਈ ਦਾ ਘਰ ਆ, ਜਿਹੜੀ ਕਿ ਬੈਂਕ ਨਵੀਂ ਬਣੀ ਆ, ਉਦਘਾਟਨ ਹੋਇਆ ਵਾ ਕੱਲ, ਉਸ ਬੈਂਕ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਸੁਖਵਿੰਦਰ ਸਿੰਘ ਬਾਈ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਸਨ ਆਫ ਰਾਮ ਸਿੰਘ ਬਾਈ, ਰਾਮ ਸਿੰਘ ਬਾਈ ਦੇ ਘਰੇ ਮੌਜੂਦ, ਮੰਨ ਲਓ ਸਨ ਆਫ ਰਾਮ ਸਿੰਘ ਆ, ਸੁਖਵਿੰਦਰ ਸਿੰਘ ਬਾਈ ਦੇ ਘਰੇ ਮੌਜੂਦ ਆ। ਵੈਸੇ ਬਾਈ ਨੂੰ ਪੱਪਾ ਪੱਪਾ ਵੀ ਕਹਿ ਲੈਂਦੇ ਆ ਪਿੰਡ ਦੇ ਵਿੱਚ, ਪੱਪੇ ਦੇ ਨਾਮ ਤੇ ਵੱਧ ਜਾਣਦੇ ਆ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨੀਲੀ ਰਾਵੀ ਨਸਲ ਦੀ ਮੱਝ ਦਿਖਾਉਣੀ ਆ ਮਿੱਤਰੋ, ਜਿਹੜੀ ਮੱਝ ਸੂਣ ਨੂੰ ਹਾਜ਼ਰ ਨਾਜ਼ਰ ਆ, ਬਿਲਕੁਲ ਤਿਆਰ ਆ। ਚਾਰ ਪੰਜ ਦਿਨ ਇਹ ਸੂਣ ਦੇ ਵਿੱਚ ਲੈਂਦੀ ਆ। ਤੀਜਾ ਸੂਆ ਇਹ ਕਰਮਾਂ ਵਾਲੀ ਸੂ ਰਹੀ ਆ ਐਤਕੀ। ਲਾਹੌਰੀ ਸੀਮਨ ਤੋਂ ਇਹ ਕਰਮਾਂ ਵਾਲੀ ਗੱਬਣ, ਆਪ ਇਹ ਰੋਡੇ ਬਲੱਡ ਲਾਈਨ ਦੇ ਵਿੱਚੋਂ ਹੀ ਆ। ਬਾਈ ਤੋਰ ਦਿਓ ਮਾੜੀ ਜੀ। ਰੋਡੇ ਬਲੱਡ ਲਾਈਨ ਦੇ ਵਿੱਚੋਂ ਹੀ ਇਹ ਕਰਮਾਂ ਵਾਲੀ ਆਪ ਆ। ਲੇਵੇ ਭਾਂਡੇ ਦੇ ਵੱਲੋਂ ਬੜੀ ਸਾਫ ਸੁਥਰੀ ਆ ਕਰਮਾਂ ਵਾਲੀ, ਬਰੀਕੀ ਬਹੁਤ ਚੰਗੀ ਆ ਮੈਂਹ ਦੇ ਵਿੱਚ, ਸਿੰਗ ਬਹੁਤ ਸੋਹਣਾ ਵਾ ਮੈਂਹ ਦਾ, ਢਾਂਚਾ ਬਹੁਤ ਸੋਹਣਾ ਵਾ ਮੈਂਹ ਦਾ, ਕਿਉਂਕਿ ਹਜੇ ਮੈਂਹ ਦੇ ਪੰਜ ਛੇ ਦਿਨ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ। ਤੇ ਬਾਈ ਇਹ ਗੱਲ ਨੋਟ ਰੱਖ ਲਿਆ ਜੇ, ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਇਹਦਾ ਚੋਇਆ ਹੋਇਆ। ਕੋਈ ਇੱਕ ਤਾਂ ਹੁੰਦਾ ਵੀ ਕਹਿਣ ਵਾਲਾ ਵੀ ਇਹ ਦਿੰਦੀ ਆ ਬਾਈ, ਇਹ ਨਹੀਂ ਗੱਲ ਹੈਗੀ ਵੀ ਇਹ ਤੁਹਾਡੇ ਘਰੇ ਜਾ ਕੇ ਗਿਆਰਾਂ ਬਾਰਾਂ ਕਿਲੋ ਤੇ ਰਹਿ ਜੂਗੀ। ਇਸ ਗੱਲੋਂ ਬੇਚਿੰਤਤ ਹੋ ਜਿਓ। ਹਰ ਸਾਲ ਪਿੱਛੋਂ ਸੂਣ ਵਾਲੀ ਮੱਝ ਆ, ਹਰ ਵਰਿਆਈ ਮੈਂਹ ਆ ਕਰਮਾਂ ਵਾਲੀ ਮਿੱਤਰੋ। ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਪਟਾ, ਅੱਖਾਂ, ਫੇਸ ਕੁਆਲਿਟੀ, ਲੇਵੇ ਦੀ ਬਰੀਕੀ, ਸਾਰਾ ਕੁਝ ਹੀ ਮੈਂਹ ਦੇ ਵਿੱਚ ਬਾਈ ਚੰਗਾ ਵਾ। ਕਰਮਾਂ ਵਾਲੀ ਗੁਣਾਂ ਦੀ ਗੁਥਲੀ ਕਹਿ ਸਕਦੇ ਆ, ਕਿਉਂਕਿ ਮੈਂਹ ਦੀ ਕੁਆਲਿਟੀ ਬਹੁਤ ਚੰਗੀ ਆ। ਤੁਸੀਂ ਆਪ ਵੀ ਦੇਖੋਗੇ ਤਾਂ ਤੁਹਾਨੂੰ ਪਸੰਦ ਆਉਣੀ ਆਉਣੀ ਆ ਮਿੱਤਰੋ। ਰੇਟ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰ ਲੈਣਗੇ, ਕਿਉਂਕਿ ਮੈਂਹ ਹਜੇ ਪੰਜ ਸੱਤ ਦਿਨ ਦੀ ਕੱਚੀ ਆ ਤੇ ਕਈ ਵਾਰੀ ਕਿਉਂਕਿ ਬਾਈਆਂ ਦੀ ਸਾਂ ਲਿਆ ਜਾ ਤੇ ਕਈ ਵਾਰੀ ਬੰਦਾ ਸੱਜਣ ਮਿੱਤਰ ਜਾਂ ਵਪਾਰੀ ਭਰਾ ਨੂੰ ਇਹ ਮੋੜ ਨਹੀਂ ਸਕਦੇ ਹੁੰਦੇ, ਫਿਰ ਇਸ ਕਰਕੇ ਕਈ ਵਾਰੀ ਬਾਈ ਉਧਾਰ ਸੁਧਾਰ ਵਾਲਾ ਸਿਸਟਮ ਪੈ ਜਾਂਦਾ। ਇਸ ਕਰਕੇ ਬਾਈਆਂ ਨੇ ਰੇਟ ਆ ਜਿਹੜਾ ਉਹ ਫੋਨ ਦੇ ਉੱਤੇ ਤੈਅ ਕਰਨਾ ਵਾ, ਹੋਊਗਾ ਵਾਜਬ ਬਿਲਕੁਲ। ਇਹ ਨਹੀਂ ਹੈਗਾ ਵੀ ਤੁਹਾਡੇ ਤੋਂ ਰੇਟ ਵੱਧ ਕੀਤਾ ਜਾਊਗਾ ਜਾਂ ਕਿਵੇਂ। ਤੁਸੀਂ ਇੱਕ ਵਾਰੀ ਫੋਨ ਜ਼ਰੂਰ ਲਾਇਓ, ਜਿੰਨੇ ਦੀ ਮੈਂਹ ਲੱਗਦੀ ਆ ਤੁਹਾਨੂੰ ਮੈਂਹ ਮਿਲੂਗੀ, ਇਹ ਤੁਹਾਡੇ ਨਾਲ ਮੇਰਾ ਵਾਅਦਾ ਹੋਊਗਾ। ਇੱਕ ਵਾਰੀ ਫੋਨ ਲਾਉਣ ਦੀ ਕੋਸ਼ਿਸ਼ ਕਰਿਆ ਜੇ ਤੇ ਫਿਰ ਤੁਸੀਂ ਦੱਸਿਆ ਜੇ ਵੀ ਬਾਈ ਨੇ ਰੇਟ ਵੱਧ ਮੰਗਿਆ ਜਾਂ ਤੁਹਾਡੇ ਤੋਂ ਘੱਟ ਮੰਗਿਆ। ਬਹੁਤ ਚੰਗੀ ਟਿਕਾਣੇ ਦੀ ਬਰੀਕੀ ਦੀ ਮੈਂਹ ਆ। ਗੱਲਬਾਤ ਲਈ ਨਵਾਂ ਨੂੰ ਇੱਕ ਵਾਰੀ ਐਡਰੈਸ ਫਿਰ ਦੱਸ ਦੇਵਾਂ, ਰੋਡੇ ਪਿੰਡ ਦੇ ਵਿੱਚ ਕਾਲਜ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ ਔਰ ਸੁਖਵਿੰਦਰ ਸਿੰਘ ਬਾਈ ਦੇ, ਰਾਮ ਸਿੰਘ ਬਾਈ ਦੇ ਘਰ ਦੇ ਵਿੱਚ ਮੈਂਹ ਖੜੀ ਹੋਈ ਆ। ਨੰਬਰ ਨੋਟ ਕਰ ਲਓ ਹੁਣ ਇੱਕ ਵਾਰੀ ਬਾਈ ਦਾ, ਤੁਸੀਂ ਜਿਹੜੇ ਨੰਬਰ ਤੇ ਬਾਈ ਗੱਲਬਾਤ ਕਰਨੀ ਆ, ਅਠਾਨਵੇਂ ਇੱਕ ਬਿਆਲੀ ਬਾਹਠ ਚਾਰ ਸੌ ਚੁਰਾਨਵੇਂ, ਅਠਾਨਵੇਂ ਇੱਕ ਸੌ ਬਿਆਲੀ ਬਾਹਠ ਚਾਰ ਸੌ ਚੁਰਾਨਵੇਂ, ਅਠਾਨਵੇਂ ਇੱਕ ਸੌ ਬਿਆਲੀ ਬਾਹਠ ਚਾਰ ਸੌ ਚੁਰਾਨਵੇਂ ਬਾਈ ਦਾ ਜਿਹੜਾ ਨੰਬਰ ਆ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਨੀ। ਪਿੰਡ ਰੋਡੇ, ਜ਼ਿਲ੍ਹਾ ਮੋਗਾ। ਧੰਨਵਾਦ, ਸ਼ੁਕਰੀਆ।